ਦੀਵਾਲੀ ਦੇ ਤਿਉਹਾਰ ਦੀਆਂ ਬਾਜ਼ਾਰਾਂ ਦੇ ਵਿੱਚ ਰੌਣਕਾਂ ਨੇ ਤੇ ਅੱਜ ਇੱਕ ਹੋਰ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ ਜ਼ਿਲ੍ਹੇ ਗੁਰਦਾਸਪੁਰ ਦੇ ਕਸਬਾ ਘੁਮਾਣ ਦੇ ਬਾਜ਼ਾਰਾਂ ਵਿੱਚ। ਜਦ ਅਸੀਂ ਬਾਜ਼ਾਰ ਤੋਂ ਨਿਕਲ ਰਹੇ ਸਾਂ, ਜਿੱਥੇ ਦੀਵਾਲੀ ਨੂੰ ਲੈ ਕੇ ਬਾਜ਼ਾਰਾਂ 'ਚ ਰੌਣਕਾਂ ਸੀ, ਉੱਥੇ ਇੱਕ ਦੇਖਿਆ ਗਿਆ ਕਿ ਸਕੂਲੀ ਬੱਚੇ ਕੋਈ ਨੇ ਹੱਥਾਂ ਦੇ ਵਿੱਚ ਜਿਹੜੇ ਨੇ ਪਲਾਂਟਸ ਵੰਡ ਰਹੇ ਸਨ ਔਰ ਦੁਕਾਨਾਂ ਤੇ ਜਾ ਜਾ ਕੇ ਜਿਹੜੇ ਨੇ ਉਹ ਪਲਾਂਟਸ ਦੇ ਰਹੇ ਨੇ। ਇਹਨਾਂ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਉਂ ਜਿਹੜੇ ਹੱਥਾਂ ਦੇ ਵਿੱਚ ਪਲਾਂਟਸ ਵੰਡ ਕੇ ਫੜ ਕੇ ਜਿਹੜੇ ਨੇ ਇਹਨਾਂ ਵੱਲੋਂ ਵੰਡਿਆ ਜਾ ਰਿਹਾ ਹੈ ਜਾਂ ਕੀ ਇਹਨਾਂ ਦਾ ਮਕਸਦ ਹੈ, ਕਿਉਂ ਜਿਹੜੇ ਨੇ ਇਹ ਬਾਜ਼ਾਰਾਂ ਦੇ ਵਿੱਚ ਪਹੁੰਚੇ ਨੇ। ਪ- ਪੂਰਾ ਸਟਾਫ ਵੀ ਜਿਹੜਾ ਹੈ ਉਹ ਨਾਲ ਤੁਸੀਂ ਦੇਖ ਸਕਦੇ ਹੋ, ਉਹ ਵੀ ਇੱਥੇ ਮ- ਮੌਜੂਦ ਹੈ ਔਰ ਇਹਨਾਂ ਵੱਲੋਂ ਜੋ ਤਸਵੀਰਾਂ 'ਚ ਇਹ ਨਿਕਲ ਕੇ ਸਾਹਮਣੇ ਆ ਰਿਹਾ ਕਿ ਇਹਨਾਂ ਵੱਲੋਂ ਜੋ ਹੈ ਪਲਾਂਟਸ ਜਿਹੜੇ ਨੇ ਉਹ ਇਹਨਾਂ ਸ਼ਾਪਸ ਦੇ ਉੱਤੇ ਜਾ ਕੇ ਬਾਜ਼ਾਰਾਂ ਦੇ ਵਿੱਚ ਇਹ ਵੰਡੇ ਜਾ ਰਹੇ ਨੇ। ਇੱਕ ਵੱਖਰੀ ਤਸਵੀਰ ਦੀਵਾਲੀ ਦੇ ਮੌਕੇ ਦੇ ਉੱਤੇ ਜਿਹੜੀ ਹੈ ਉਹ ਵੇਖਣ ਨੂੰ ਮਿਲੀ ਹੈ, ਨਿਕਲ ਕੇ ਆਈ ਹੈ ਸਾਹਮਣੇ। ਨਿਊ ਲਿਟਲ ਸਕਾਲਰਸ ਸਕੂਲ ਜਿਹੜਾ ਹੈ ਉਸ ਦੇ ਵਿਦਿਆਰਥੀ ਲੱਗਦੇ ਨੇ, ਨਾਲ ਉਹਨਾਂ ਦਾ ਸਟਾਫ ਇੱਥੇ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਮੈਮ, ਕਿਸ ਮੈਸੇਜ ਦੇ ਨਾਲ ਅੱਜ, ਕਿਉਂਕਿ ਤਸਵ- ਦ- ਬਾਜ਼ਾਰਾਂ ਦੇ ਵਿੱਚ ਬੜੀਆਂ ਰੌਣਕਾਂ ਨੇ ਦੀਵਾਲੀ ਦੀਆਂ, ਇੱਕ ਨਵੀਂ ਤਸਵੀਰ ਦੇਖਣ ਨੂੰ ਮਿਲੀ ਹੈ ਕਿ ਹੱਥਾਂ 'ਚ ਬੂਟੇ ਫੜ ਕੇ ਜਿਹੜੇ ਸਟੂਡੈਂਟਸ ਪਹੁੰਚੇ ਨੇ, ਕਿਸ ਮਕਸਦ ਦੇ ਨਾਲ ਤੁਸੀਂ ਇੱਥੇ ਆਏ ਹੋ?
Uh, so, uh, first of all, uh, Sat Shri Akal to all, and we are from New Little Scholars Academy, which is located near Mehta Chowk. And uh, we wish to convey a message to our society and our student that this Diwali, let us say no to crackers. Diwali is a festival of light, joy, happiness, togetherness, and positivity. It is not a festival of smoke and noise. So let us celebrate this beautiful Diwali by grow more trees and spread greenery, happiness, and togetherness. Thank you.
ਅ, ਬਿਲਕੁਲ, ਦੇਖੋ ਮੈਸੇਜ ਉਹਨਾਂ ਨੇ ਕਿਹਾ ਕਿ ਇਸ ਵਕਤ ਦੀ ਜਿਹੜੀ ਅਸੀਂ ਦੀਵਾਲੀ ਜਿਹੜੀ ਹੈ ਉਹ ਗ੍ਰੀਨ ਦੀਵਾਲੀ ਮਨਾਈਏ, ਕ੍ਰੈਕਰਸ ਦੇ ਨਾਲ ਉੱਤੇ ਨਾ ਰੱਖੀਏ, ਪੋਲਿਊਸ਼ਨ ਨਾ ਕਰੀਏ ਔਰ ਇਸ ਮਕਸਦ ਦੇ ਨਾਲ ਜਿਹੜੇ ਇੱਥੇ ਪਹੁੰਚੇ ਨੇ, ਬੱਚੇ ਵੀ ਨਾਲ ਮੌਜੂਦ ਨੇ। ਬੇਟਾ, ਕਿਉਂ ਅੱਜ ਆਏ ਹੋ, ਕਿਉਂ ਪਲਾਂਟਸ ਲੈ ਕੇ ਤੁਸੀਂ ਇੱਥੇ ਡਿਸਟ੍ਰੀਬਿਊਟ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ, ਅ, ਮੇਰਾ ਨਾਮ ਅਸ਼ਮੀਤ ਕੌਰ ਹੈ। ਅਸੀਂ ਨਿਊ ਲਿਟਲ ਸਕਾਲਰਸ ਅਕੈਡਮੀ ਤੋਂ ਆਏ ਹਾਂ ਅਤੇ ਅੱਜ ਅਸੀਂ ਇਹ ਪਲਾਂਟਸ ਇਸ ਲਈ ਵੰਡ ਰਹੇ ਹਾਂ ਕਿਉਂਕਿ ਅ, ਜਿੱਦਾਂ ਕਿ ਅਸੀਂ ਦੇਖ ਰਹੇ ਹਾਂ ਕਿ ਪੋਲਿਊਸ਼ਨ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ ਹੈ, ਬਹੁਤ ਪਟਾਕਿਆਂ ਨਾਲ ਵੀ ਪੋਲਿਊਸ਼ਨ ਹੋਣਾ ਦੀਵਾਲੀ ਵਾਲੇ ਦਿਨ। ਇਸ ਲਈ ਅਸੀਂ ਇਹ ਬੂਟੇ ਵੰਡ ਰਹੇ ਹਾਂ, ਪਲਾਂਟਸ ਵੰਡ ਰਹੇ ਹਾਂ ਤਾਂ ਕਿ ਅਸੀਂ ਪੋਲਿਊਸ਼ਨ ਵਿੱਚ ਅ, ਘੱਟ ਕਰੀਏ ਪੋਲਿਊਸ਼ਨ ਨੂੰ ਅਤੇ ਅ- ਅਸੀਂ ਚਾਹੁੰਦੇ ਕਿ ਸਾਰੇ ਹੀ ਇਸ ਚੀਜ਼ ਵਿੱਚ ਸਾਡਾ ਯੋਗਦਾਨ ਪਾਉਣ ਅਤੇ ਅਸੀਂ ਗ੍ਰੀਨ ਦੀਵਾਲੀ ਮਨਾਈਏ, ਸੇਫ ਦੀਵਾਲੀ ਮਨਾਈਏ।
ਅ, ਬਿਲਕੁਲ, ਅਵੇਅਰਨੈਸ ਜਿਹੜੀ ਹੈ ਉਹ ਕਰਨ ਵਾਸਤੇ ਉਹਨਾਂ ਨੇ ਕਿਹਾ ਕਿ ਸਾਡਾ ਮਕਸਦ ਹੈ, ਅਸੀਂ ਤਾਂ ਇੱਥੇ ਪਹੁੰਚੇ ਹਾਂ ਔਰ ਹੱਥਾਂ 'ਚ ਪਲਾਂਟਸ ਤਾਂ ਕਿਉਂਕਿ ਬੜੀ ਜ਼ਰੂਰਤ ਹੈ ਇਸ ਵੇਲੇ ਵਾਤਾਵਰਨ ਨੂੰ ਬਚਾਉਣ ਲਈ, ਪੋਲਿਊਸ਼ਨ ਨੂੰ ਘਟਾਉਣ ਵਾਸਤੇ, ਕਿਉਂਕਿ ਕ੍ਰੈਕਰਸ ਵੀ ਉਹਨਾਂ ਨੇ ਕਿਹਾ ਕਿ ਪੋਲਿਊਸ਼ਨ ਫੈਲਾਉਂਦੇ ਨੇ ਔਰ ਕਿਤੇ ਨਾ ਕਿਤੇ ਸਰਕਾਰਾਂ, ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਇਸ ਗੱਲ ਦੀ ਜਿਹੜੀ ਹੈ ਉਹ ਅਪੀਲ ਕਰਦੀਆਂ ਨੇ ਕਿ ਘੱਟ ਤੋਂ ਘੱਟ ਜਿਹੜਾ ਹੈ ਉਹ ਇਸ ਵਾਰੀ ਪ੍ਰ- ਜਿਹੜੇ ਕ੍ਰੈਕਰਸ ਚਲਾਏ ਜਾਣ ਔਰ ਕਿਤੇ ਨਾ ਕਿਤੇ ਗ੍ਰੀਨ ਜਿਹੜੇ ਨੇ ਉਹ ਪਟਾਕੇ ਚਲਾਉਣ ਦੀ ਐਵੇਂ ਹਦਾਇਤਾਂ ਉਹਨਾਂ ਵੱਲੋਂ ਜਾਰੀ ਹੁੰਦੀਆਂ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਇਹਨਾਂ ਸਕੂਲੀ ਬੱਚਿਆਂ ਦੀ ਵੱਖਰੀ ਤਸਵੀਰ ਜਿਹੜੀ ਆ ਉਹ ਨਿਕਲ ਕੇ ਸਾਹਮਣੇ ਆਈ ਹੈ। ਅਸੀਂ ਘੁਮਾਣ ਦੇ ਬਾਜ਼ਾਰ ਦੇ ਵਿੱਚੋਂ ਨਿਕਲ ਰਹੇ ਸੀ ਤਾਂ ਦੇਖਿਆ ਕਿ ਜਿੱਥੇ ਬਾਜ਼ਾਰਾਂ ਦੇ ਵਿੱਚ ਰੌਣਕਾਂ ਨੇ, ਉੱਥੇ ਬੱਚੇ ਜਿਹੜੇ ਨੇ ਸਕੂਲੀ ਹੱਥਾਂ ਦੇ ਵਿੱਚ ਇਹ ਬੂਟੇ ਫੜ ਕੇ ਜਿਹੜੇ ਨੇ ਉਹ ਲੋਕਾਂ ਨੂੰ ਵੰਡ ਰਹੇ ਨੇ। ਹੋਰ ਵੀ ਬੱਚੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬੇਟਾ, ਕੀ ਮਕਸਦ ਹੈ, ਕਿਉਂ ਤੁਸੀਂ ਅੱਜ ਸਾਰੇ ਜਿਹੜੇ ਆਏ ਹੋ?
ਅ, ਸਾਡਾ ਮਕਸਦ ਹੈ ਕਿ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਪਏ ਹੋ ਕਿ ਬਹੁਤ ਸਾਰਾ ਪੋਲਿਊਸ਼ਨ ਵੱਧ ਚੁੱਕਾ ਹੈ, ਫਲੱਡਸ ਵੀ ਆਏ ਨੇ, ਬਹੁਤ ਸਾਰੇ ਰੁੱਖ ਕੱਟੇ ਵੀ ਗਏ ਨੇ, ਬਟ ਉਹਨਾਂ ਦੀ ਜਗ੍ਹਾ 'ਤੇ ਨਵੇਂ ਰੁੱਖ ਜਿਹੜੇ ਨਹੀਂ ਲਗਾਏ ਗਏ। ਸੋ ਅਸੀਂ ਚਾਹੁੰਦੇ ਹਾਂ ਕਿ ਆਪਾਂ ਪੋਲਿਊਸ਼ਨ ਨੂੰ ਘੱਟ ਕਰੀਏ ਅਤੇ ਵੱਧ ਤੋਂ ਵੱਧ ਰੁੱਖ ਲਗਾਈਏ, ਤਾਂ ਜੋ ਆਪਾਂ ਆਪਣੇ ਵਾਤਾਵਰਨ ਨੂੰ ਸਾਫ਼ ਸੁਥਰਾ ਬਣਾ ਸਕੀਏ।
ਆ ਦੇਖੋ, ਬਿਲਕੁਲ ਇੱਕ ਜ਼ਿੰਮੇਵਾਰੀ ਦੇ ਤੌਰ ਦੇ ਉੱਤੇ ਬੱਚੇ ਚੱਲ ਰਹੇ ਨੇ। ਦੇਖੋ, ਪਨੀਰੀ ਹੈ ਸਾਡੀ, ਅੱਗੋਂ ਸਾਡੀ ਪੀੜ੍ਹੀ ਹੈ ਔਰ ਇੱਕ ਨਾ ਕਿਤੇ ਨਾ ਕਿਤੇ ਜਾਗਰੂਕ ਲੱਗ ਰਹੀ ਹੈ। ਔਰ ਇਹਦੀ ਖੁਸ਼ੀ ਦੀ ਵੀ ਗੱਲ ਹੈ ਕਿ ਉਹਨਾਂ ਦੇ ਮਨ ਦੇ ਵਿੱਚ ਇਹ ਹੈ ਕਿ ਜੇਕਰ ਕੋਈ ਜਿਹੜੇ ਟਰੀਜ਼ ਜਿਹੜੇ ਨੇ ਉਹ ਕੱਟੇ ਗਏ ਨੇ ਜਾਂ ਜਿਹੜੀ ਕੋਈ ਨਵੀਂ ਡਿਵੈਲਪਮੈਂਟ ਹੁੰਦੀ ਜਾਂ ਕੱਟੇ ਗਏ ਨੇ, ਰੁੱਖ ਕੱਟੇ ਗਏ ਨੇ, ਤਾਂ ਅਸੀਂ ਹੋਰ ਵੀ ਨਵੇਂ ਰੁੱਖ ਲਵਾਈਏ, ਨਵੇਂ ਹੋਰ ਕਰੀਏ। ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਅ, ਬੱਚੇ ਜਿਹੜੇ ਨੇ ਹੁਣ ਇਹ ਡਿਸਟਰੀਬਿਊਟਸ ਕਰ ਰਹੇ ਨੇ ਸਾਰੇ ਬਾਜ਼ਾਰਾਂ ਦੇ ਵਿੱਚ, ਲੋਕਾਂ ਦੇ ਵਿੱਚ। ਔਰ ਲੋਕ ਜਿਹੜੇ ਦੁਕਾਨਦਾਰ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਕਿਸ ਤਰ੍ਹਾਂ ਦਾ ਉਪਰਾਲਾ ਲੱਗਾ ਇਹਨਾਂ ਬੱਚਿਆਂ ਨੇ ਜਿਹੜਾ ਇਹ ਕੀਤਾ ਇਹ ਆ ਕੇ ਕਿ ਅਸੀਂ ਆਪਣੇ ਵਾਤਾਵਰਨ ਨੂੰ ਬਚਾਈਏ, ਆਪਣੇ ਉਹ ਉਹ ਜਿਹੜਾ ਇਹ ਉਹ ਭਵਿੱਖ ਨੂੰ ਬਚਾ ਸਕੀਏ?
ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਹ ਕਵਰੇਜ ਕਰ ਰਹੇ ਹੋ। ਸਰ, ਰੁੱਖ ਜਿਹੜਾ ਹੈ, ਧਰਤੀ ਨੂੰ ਖੋਰਨ ਤੋਂ ਰੋਕਣ ਵਾਸਤੇ ਸਭ ਤੋਂ ਵਧੀਆ ਚੀਜ਼ ਰੁੱਖ ਹੈ। ਜਿੰਨਾ ਚਿਰ ਧਰਤੀ ਤੇ ਰੁੱਖ ਨਹੀਂ ਲੱਗੇਗਾ, ਓਨਾ ਚਿਰ ਤੱਕ ਆਪਾਂ ਧਰਤੀ ਨੂੰ ਨਹੀਂ ਬਚਾ ਸਕਦੇ, ਆਪਣੇ ਆਪ ਨੂੰ ਨਹੀਂ ਬਚਾ ਸਕਦੇ, ਜੀਵ ਜੰਤੂ ਨੂੰ ਨਹੀਂ ਬਚਾ ਸਕਦੇ। ਇਸ ਵਾਸਤੇ ਰੁੱਖ ਜਿਹੜੇ ਹਰ ਪਿੰਡ ਦੇ ਵਿੱਚ, ਹਰ ਜਗ੍ਹਾ ਦੇ ਵਿੱਚ ਬਿਲਕੁਲ ਬਹੁਤ ਵਧੀਆ ਉਪਰਾਲਾ ਜੀ, ਬਹੁਤ ਸੋਹਣਾ ਉਪਰਾਲਾ ਕਰ ਰਹੇ ਨੇ, ਕਿਉਂਕਿ ਇਸ ਤੋਂ ਬਗੈਰ ਆਪਾਂ ਜੀਵਨ ਨਹੀਂ ਜੀ ਸਕਦੇ ਜੀ।
ਇਹ ਚੰਗਾ ਉਪਰਾਲਾ ਇਹਨਾਂ ਬੱਚਿਆਂ ਦਾ। ਆ ਬਿਲਕੁਲ, ਇਹ ਅੱਜ ਬੱਚੇ ਇੱਥੇ ਪਹੁੰਚੇ ਨੇ, ਬਾਜ਼ਾਰਾਂ 'ਚ ਰੌਣਕਾਂ ਨੇ ਦੀਵਾਲੀ ਦੀਆਂ, ਅ, ਪਟਾਕਿਆਂ ਦੀ ਵੇਖੀ ਦੀਆਂ ਜਾਂ ਹੋਰ ਮਠਿਆਈਆਂ ਦੀ ਦੁਕਾਨਾਂ ਤੇ ਇੱਕ ਨਵੀਂ ਜਿਹੜੀ ਹੈ ਇਹ ਗੱਲ ਵੇਖੀ ਹੈ ਕਿ ਇਹ ਕਰ ਰਹੇ ਨੇ।
ਇਹ ਬਹੁਤ ਵੱਡਾ ਸੰਦੇਸ਼ ਹੈ ਜੀ, ਇੱਕ ਵੱਲੋਂ ਸਕੂਲ ਵੱਲੋਂ ਕ- ਕੀਤਾ ਜਾ ਰਿਹਾ, ਮਤਲਬ ਸਾਨੂੰ ਹਰੀ ਦੀਵਾਲੀ ਮਨਾਉਣੀ ਚਾਹੀਦੀ ਆ, ਪਟਾਕਿਆਂ ਤੋਂ ਬਚਣਾ ਚਾਹੀਦਾ ਵਾ, ਵਾਤਾਵਰਨ ਨੂੰ ਵਧੀਆ ਬਣਾਉਣਾ ਚਾਹੀਦਾ ਜੀ। ਬਹੁਤ ਵਧੀਆ ਉਪਰਾਲਾ ਜੀ ਇਹਨਾਂ ਦਾ।
ਕਿਵੇਂ ਬਜ਼ੁਰਗੋ, ਕਿਵੇਂ ਲੱਗਾ ਜੀ ਇਹ?
ਇਹ ਤੁਸੀਂ ਵਧਾਈ ਦੇ ਪਾਤਰ ਜੇ, ਇਹ ਸਕੂਲ ਵਧਾਈ ਦਾ ਪਾਤਰ ਜੇ, ਜਿਹੜਾ ਇਹ ਇੱਥੇ ਤੱਕ ਸੋਚਣ ਡਿਆ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸੋਚਣ ਡਿਆ।
ਵਧੀਆ ਸੰਦੇਸ਼ ਹੈ ਜੀ ਇਹ, ਵਧੀਆ।
ਤੇ ਧੰਨਵਾਦ ਹੈ, ਧੰਨਵਾਦ।
ਆ ਬਿਲਕੁਲ, ਦੇਖੋ, ਬੜਾ ਵਧੀਆ ਉਹਨਾਂ ਨੇ ਕਿਹਾ ਸੰਦੇਸ਼ ਹੈ। ਬੱਚੇ ਜਿਹੜੇ ਨੇ ਇੱਥੇ ਪਹੁੰਚੇ ਨੇ ਔਰ ਕਿਤੇ ਨਾ ਕਿਤੇ ਜਾਗਰੂਕ ਜਿਹੜੇ ਹੋ ਰਹੇ ਨੇ ਔਰ ਲੋਕਾਂ ਨੂੰ, ਦੂਸਰਿਆਂ ਨੂੰ ਵੀ ਅਵੇਅਰ ਕਰ ਰਹੇ ਨੇ ਕਿ ਅਸੀਂ ਗ੍ਰੀਨ ਦੀਵਾਲੀ ਮਨਾਈਏ ਔਰ ਪਟਾਕੇ ਤੋਂ ਗੁਰੇਜ਼ ਕਰੀਏ ਜਾਂ ਹੋਰ ਜਿਹੜੀ ਕੋਈ ਪੋਲਿਊਸ਼ਨ ਜਿਹੜੀਆਂ ਚੀਜ਼ਾਂ ਫੈਲਾਉਂਦੀਆਂ ਉਹਨਾਂ ਦਾ ਗੁਰੇਜ਼ ਕਰੀਏ ਔਰ ਖਾਸ ਕਰਕੇ ਰੁੱਖ ਲਗਾ ਕੇ ਜਿਹੜੀ ਹੈ ਆਪਣੇ ਵਾਤਾਵਰਨ ਦਾ ਬਚਾਅ ਕਰ ਸਕੀਏ। ਔਰ ਇੱਕ ਵਧੀਆ ਮੈਸੇਜ ਜਿਹੜਾ ਹੈ, ਨਵੀਂ ਤਸਵੀਰ ਜਿਹੜੀ ਹੈ ਉਹ ਗੁਰਦਾਸਪੁਰ ਦੇ ਕਮਾਨ ਦੇ ਬਾਜ਼ਾਰਾਂ ਦੇ ਵਿੱਚ ਦੇਖਣ ਨੂੰ ਮਿਲੀ ਹੈ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC News, Gurdaspur.